ਲੋਕ ਵਿਤਕਰਾ ਕਰ ਦਿੰਦੇ ਨੇ ਪਰ ਕੰਧਾਂ ਨਹੀਂ। ਇਸ ਵਕਤ ਅਸੀਂ ਗਿੱਦੜਬਾਹਾ ਦੇ ਹਲਕੇ ਦੇ ਵਿੱਚ ਹਾਂ ਤੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਲੋਕ ਲੀਡਰਾਂ ਬਾਰੇ ਕੀ ਸੋਚਦੇ ਨੇ ਤੇ ਮਸਲੇ ਕੀ ਨੇ, ਕਿਉਂਕਿ ਲੀਡਰਾਂ ਨੇ ਤਾਂ ਆਪਣੀ ਹੀ ਗੱਲ ਕਹਿਣੀ ਹੁੰਦੀ ਹੈ, ਅਸਲ ਗੱਲ ਕਹਿਣੀ ਹੁੰਦੀ ਹੈ ਲੋਕਾਂ ਨੇ। ਪਰ ਤੁਹਾਨੂੰ ਕੰਧਾਂ ਦੀ ਗੱਲ ਕਰਕੇ ਸ਼ੁਰੂ ਕੀਤੀ ਸੀ। ਆਹ ਕੰਧ ਤੁਸੀਂ ਦੇਖ ਰਹੇ ਹੋ, ਇਹਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਜਿਹੜਾ ਲੀਡਰ ਆਉਂਦਾ, ਇਹਦੇ ਉੱਤੇ ਆਪਣੀਆਂ ਤਸਵੀਰਾਂ ਛਾਪ ਜਾਂਦਾ। ਗੱਲ ਕਰਦੇ ਹਾਂ ਪੰਥਕ ਉਮੀਦਵਾਰ ਸੁਖਰਾਜ ਸਿੰਘ ਨਿਆਮੀ ਵਾਲਾਂ ਦੀ। ਇਹ ਕਹਿੰਦੇ ਨੇ ਇਸ ਵਾਰ ਵੋਟ ਪੰਥ ਦੀ, ਸ਼ਹੀਦਾਂ ਦੇ ਲਹੂ ਤੇ ਗੁਰੂ ਗ੍ਰੰਥ ਦੀ। ਨਾਲ ਹੀ ਚੱਲਦੇ ਆਂ ਤਾਂ ਨੰਬਰ 1 ਵਾਲਾ ਬਟਨ ਦਬਾਓ, ਅੰਮ੍ਰਿਤਾ ਵੜਿੰਗ ਜਿਤਾਓ। ਸੋ ਮਨਪ੍ਰੀਤ ਬਾਦਲ ਕੀ ਕਹਿੰਦੇ ਆ ਜੀ? ਮਨਪ੍ਰੀਤ ਬਾਦਲ ਕਹਿੰਦੇ ਆ ਸੋਚ ਇਮਾਨਦਾਰ, ਕੰਮ ਦਮਦਾਰ। ਹੁਣ ਦਮਦਾਰ ਕੰਮ ਇਹਨਾਂ ਦੱਸਣਾ। ਤੇ ਡਿੰਪੀ ਢਿੱਲੋਂ, ਆਵਾਜ਼ ਆਵੇ ਹਰ ਦਿਲੋਂ, ਇਸ ਵਾਰ ਡਿੰਪੀ ਢਿੱਲੋਂ। ਸੋ ਕਹਿਣ ਦਾ ਮਤਲਬ ਚਾਰ ਉਮੀਦਵਾਰ ਜਿਨ੍ਹਾਂ ਦੇ ਮੈਂ ਇੱਥੇ ਤੁਹਾਨੂੰ ਦਿਖਾਏ ਆ, ਅਸੀਂ ਵੀ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਸੋ ਆਵਾਜ਼ ਹਰ ਦਿਲੋਂ, ਡਿੰਪੀ ਢਿੱਲੋਂ, ਅੰਮ੍ਰਿਤਾ ਵੜਿੰਗ ਨੰਬਰ 1। ਸੋ ਇਹ ਚੀਜ਼ਾਂ ਨੇ, ਸੋਚ ਇਮਾਨਦਾਰ, ਕੰਮ ਦਮਦਾਰ ਤੇ ਵੋਟ ਇਸ ਵਾਰ ਜਿਹੜੀ ਹੈ ਪੰਥ ਦੀ, ਸ਼ਹੀਦਾਂ ਦੇ ਲਹੂ ਤੇ ਗੁਰੂ ਗ੍ਰੰਥ ਦੀ। ਸੋ ਗੱਲਾਂ ਕਰਾਂਗੇ ਅੱਗੇ ਜਾ ਕੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਲੋਕ ਕੀ ਕਹਿੰਦੇ ਨੇ, ਪਿੰਡਾਂ ਦੇ ਹਾਲਾਤ ਕੀ ਨੇ। ਬੜਾ ਹੌਟ ਸੀਟ ਬਣੀ ਹੋਈ ਹੈ ਗਿੱਦੜਬਾਹਾ, ਕਿਉਂਕਿ ਸ਼ੁਰੂ ਤੋਂ ਹੀ ਆਪਾਂ ਗੱਲ ਕਰਦੇ ਹਾਂ, ਬੇਅੰਤ ਸਿੰਘ ਵੇਲੇ ਵੀ ਬੜੀ ਹੌਟ ਸੀ। ਤੇ ਗੱਲ ਨੋਟਾਂ ਦੇ ਨਾਲ ਨਾਲ, ਵੋਟਾਂ ਦੇ ਨਾਲ ਨਾਲ ਨੋਟਾਂ ਦੀ ਵੀ ਚਰਚਾ 'ਚ ਹੈ। ਨੋਟ, ਨੋਟਾ ਉਹ ਨਹੀਂ, NOTA ਨਹੀਂ, ਇੱਥੇ ਨੋਟਾਂ ਦੀ ਗੱਲ ਹੈ, ਪੈਸਿਆਂ ਦੀ ਗੱਲ ਹੈ। ਸੋ ਪੈਸੇ ਵੀ ਕਿੰਨੇ ਕੁ ਚੱਲਣਗੇ, ਉਹ ਵੀ ਪਿੰਡਾਂ ਵਾਲਿਆਂ ਤੋਂ ਪੁੱਛਾਂਗੇ। ਆਓ ਫਿਰ ਪਿੰਡਾਂ ਦਾ ਦੌਰਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਗਿੱਦੜਬਾਹਾ ਹਲਕੇ ਦੇ ਪਿੰਡ ਭਲਾਈਆਣੇ 'ਚ ਹੈ ਤੇ ਪਿੰਡ ਭਲਾਈਆਣੇ ਦੇ ਜਿਹੜੇ ਨੇ ਵਸਨੀਕ ਨੇ, ਉਹ ਤਾਸ਼ ਦੀ ਬਾਜੀ ਲਾ ਰਹੇ ਨੇ ਤੇ ਇਹਨਾਂ ਨਾਲ ਗੱਲਾਂ ਕਰਾਂਗੇ ਕਿ ਸੀਪ ਕਿਹਦੀ ਲੱਗੂਗੀ, ਤਿਕੜੀ ਕਿਹਦੀ ਵੱਜੂਗੀ ਤੇ ਮਸਲੇ ਕੀ ਨੇ। ਸੋ ਮਸਲੇ ਬੜੇ ਹੁੰਦੇ ਨੇ, ਆਪਾਂ ਗੱਲ ਮਸਲਿਆਂ ਦੀ ਕਰਾਂਗੇ। ਤੇ ਬਾਜੀ ਲੱਗ ਲੈਣ ਦਿਓ ਕਿ ਰੋਕ ਲਈਏ ਜੀ ਬਾਜੀ ਥੋੜ੍ਹੀ ਜਿਹੀ ਵਿੱਚ? ਕਿਉਂ ਸਰਦਾਰ ਸਾਹਿਬ? ਹੈਂ ਜੀ? ਰੁਕ ਗਈ ਜੀ? ਹਾਂ, ਬਸ ਫਿਰ ਆਪਾਂ ਕਰਦੇ ਹਾਂ ਗੱਲਾਂ, ਲਾ ਲੈਣ ਦਿਓ ਕੇਰਾਂ ਇੱਕ ਵਾਰੀ। ਤੇ ਆਹ ਚੱਕ, ਇਹ ਲਓ ਜੀ। ਹਾਂ, ਲਓ ਜੀ, ਤੇ ਲੈ ਠੋਕਤਾ ਕੰਮ। ਅੱਛਾ, ਇੱਧਰ ਆ ਜਾ ਵੀ, ਇੱਧਰ ਆਓ ਥੋੜ੍ਹਾ ਜਿਹਾ ਜੀ, ਮੈਨੂੰ ਥਾਂ ਦੇ ਦਿਓ, ਨਾਲੇ ਆਪਾਂ ਗੱਲਾਂ ਮਾਰ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਕਾਕੂ ਸਿੰਘ।
ਹਾਕਮ ਸਿੰਘ ਜੀ?
ਕਾਕੂ ਸਿੰਘ।
ਕਾਕੂ ਸਿੰਘ। ਆਪਾਂ ਚੋਣਾਂ ਆ ਗਈਆਂ ਨੇ, ਹੁਣੇ ਤਾਂ ਸਰਪੰਚੀ ਦੀਆਂ ਹੋ ਕੇ ਹਟੀਆਂ, ਕੀ ਅਸਲ ਦੇ ਵਿੱਚ ਇਲਾਕੇ ਦੇ, ਆਪਾਂ ਨਹੀਂ ਕਹਿੰਦੇ ਕੌਣ ਮਾੜਾ ਕੌਣ ਚੰਗਾ, ਉਹ ਬਾਅਦ ਦੀਆਂ ਗੱਲਾਂ, ਅਸਲ ਮਸਲੇ ਕੀ ਹੈ ਪਿੰਡਾਂ ਦੇ?
ਕੀ ਕਹਿ ਸਕਦੇ ਹਾਂ ਜੀ, ਕਿਸੇ ਦੀ ਜ਼ੁਬਾਨ ਨੂੰ ਕੀ ਕਰਾਂਗੇ, ਮਨ ਨੂੰ ਖਬਰਾਂ ਕਿੱਧਰ ਨੂੰ ਜਾਣਾ ਕਿਸੇ ਦਾ।
ਨਹੀਂ, ਜਾਣ ਦੀ ਗੱਲ ਹੋਰ ਹੈ, ਮਸਲੇ ਕੀ ਹੈ ਪਿੰਡਾਂ ਦੇ?
ਕੀ ਕਹਿ ਸਕਦੇ ਹੁਣ ਮਸਲਿਆਂ ਦਾ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਅਨਪੜ੍ਹ ਬੰਦੇ।
ਮਸਲੇ ਤੇ ਮਸਲਾ ਜਿਹੜਾ ਪਿਆ।
ਅਨਪੜ੍ਹ ਬੰਦੇ।
ਹਾਂਜੀ, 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 ਤੁਸੀਂ ਦੱਸੋ। ਹਾਂਜੀ।
ਮਸਲੇ ਤੇ ਤਾਂ ਮਸਲਾ ਜਿਹੜਾ ਪਿਆ ਬਾਈ ਯਾਰ।
ਅੱਛਾ ਜੀ।
ਰੇਹ ਸਾਨੂੰ ਨਹੀਂ ਮਿਲਦੀ ਜ਼ਿਮੀਂਦਾਰਾਂ ਨੂੰ, ਝੋਨਾ ਸਾਡਾ ਵਿਕਦਾ ਨਹੀਂ, ਪਰਾਲੀ ਸਾਨੂੰ ਬਾਲਣ ਨਹੀਂ ਦਿੰਦੇ, ਕਿਹੜੇ ਖੂਹ 'ਚ ਡਿੱਗੀ? ਜੱਟ ਦੇ ਗਲ 'ਚ ਫਾਹਾ ਹੈ, ਫਾਹਾ ਲਈ ਬੈਠਾ ਤੇ ਰੇਹ ਤੋਂ ਬਿਨਾਂ ਨਾ ਪੈਸਿਆਂ ਨੂੰ ਚੀਜ਼ ਨਾ ਮਿਲੇ ਯਾਰ। ਇਦੂੰ
90-90 ਹਜ਼ਾਰ ਰੁਪਇਆ।
ਆ 4 ਕਿੱਲੇ ਬੀਜਣਾ, 4 ਕਿੱਲੇ ਦਾ ਕਿਸਾਨ ਆ, ਚਾਰੇ ਕਿੱਲੇ ਵਿਹਲੇ ਪਏ ਵੀ ਰੇਹ ਬਿਨਾਂ। ਕੁਛ ਤਾਂ ਸਰਕਾਰਾਂ ਸੋਚਣ ਯਾਰ, ਇਹਨਾਂ ਤਾਂ ਜਮਾਂ ਗਿਰੀ ਮਿੱਟੀ ਸਰਕਾਰ ਹੈ।
ਅੱਛਾ, ਇੱਕ ਚੀਜ਼ ਦੱਸੋ ਵੀ ਵੋਟਾਂ ਜਦੋਂ ਆਉਂਦੀਆਂ, ਖਾਸ ਕਰਕੇ ਜਦੋਂ ਬਾਈ ਇਲੈਕਸ਼ਨ ਆਉਂਦੇ ਹੁੰਦੇ ਆ, ਉਪ ਚੋਣਾਂ, ਉਦੋਂ ਤਾਂ ਛੈਬਰਾਂ ਲਾ ਦਿੰਦੇ ਆ ਵੀ ਆਹ ਚੱਕੋ ਜੀ, ਉਹ ਚੱਕੋ ਜੀ, ਉਹ ਚੱਕੋ ਜੀ, ਤੁਹਾਡੇ ਟਰਾਂਸਫਾਰਮਰ ਵੀ ਲਾ ਤੇ ਘਰੇ ਰੇਹ ਸਪਰੇ ਵੀ ਸੁੱਟ ਜਾਂਦੇ ਆ।
ਇਹ ਤਾਂ ਮੈਂ ਅੱਗੇ ਆਣਾ ਨਾ, ਕੋਈ ਰਾਜਾ ਸੀ, ਉਹ ਆਂਹਦਾ ਨਾ ਮਰਨ ਦੇ ਦਿਹਾੜੇ ਹੋ ਗਿਆ, ਉਹ ਆਂਹਦਾ ਪੁੱਤ ਮੈਨੂੰ ਚੰਗਾ ਖਵਾ ਦੇਈਂ। ਉਹ ਭਾਈ ਆਖਣ ਲੱਗ ਗਏ ਵੀ ਯਾਰ, ਸੋਚਣ ਲੱਗ ਗਏ, ਉਹ ਰਾਜਾ ਮਰ ਗਿਆ, ਕਿਵੇਂ ਚੰਗਾ ਖਵਾਈਏ। ਐ ਸੋਚਿਆ ਪਿਆ ਕਿ ਵਜ਼ੀਰ ਨੂੰ ਸੱਦ ਲਿਆ, kejriwal ਨੂੰ ਰੱਖ ਲਾ, ਮੰਨ ਲਾ ਸੱਦ ਲਿਆ। ਉਹ ਜਦੋਂ ਰਾਜਾ ਸੀਗਾ, ਜਦੋਂ ਤੇ ਲੋਕ ਮਰਦੇ ਸੀ, ਉਹ ਮਰੇ ਪਏ ਦੇ ਪੰਜ ਛਿੱਤਰ ਮਾਰਦਾ ਸੀ ਰਾਜਾ। ਤੇ kejriwal ਵਾਲਾ ਤੂੰ ਮਗਰਲੀ ਮੱਝ ਤੇ ਵੀ ਛੰਡ ਦੇ ਪੰਜ ਪੰਜ। ਜਦੋਂ ਮੱਝ ਤੇ ਛੱਡੇ, ਉਹ ਆਂਹਦੇ ਇਦੂੰ ਤਾਂ ਯਾਰ ਕੁੜੀ ਆ ਉਹੀ ਚੰਗਾ ਸੀ, ਉਹ ਮਰੇ ਦੇ ਤਾਂ ਮਾਰਦੇ, ਜਿਉਂਦਿਆਂ ਨੂੰ ਮਾਰੀ ਜਾਂਦਾ, ਇਹ ਤਾਂ ਜਿਉਂਦਿਆਂ ਨੂੰ ਮਾਰਦੇ ਆ।
ਜੀ।
ਉਹ ਚੀਜ਼ ਹੈ ਇਹ।
ਤੇ ਆਪਾਂ ਗੱਲ ਕਰੀਏ ਜਿਵੇਂ ਬਾਈ ਜੀ ਤੁਹਾਡੇ ਪਹਿਲਾਂ ਜਿੰਨੇ ਵੀ ਲੀਡਰ ਰਹੇ ਆ, ਹੁਣ ਆਏ ਆ, ਇਹ ਤੁਹਾਨੂੰ ਕੀ ਕੁਝ ਕਹਿੰਦੇ ਆ ਇੱਥੇ ਆ ਕੇ? ਮੈਂ ਵੇਖਦਾ ਨਾ ਛੱਪੜਾਂ ਦੀ ਨਿਕਾਸੀ, ਨਾ ਪਿੰਡਾਂ ਦੀਆਂ ਇਹ ਗਲੀਆਂ ਨਾਲੀਆਂ 'ਚ ਹੀ ਉਲਝਾਈ ਫਿਰਦੇ ਆ।
ਆ ਕੇ ਸਾਰੇ ਮੁੜ ਜਾਂਦੇ ਆ।
ਹਾਂਜੀ।
ਆ ਕੇ ਮੁੜ ਜਾਂਦੇ ਆ।
ਹਾਂ।
ਬਸ।
ਗੱਲਾਂ ਸੁਣਾ ਦਿੰਦੇ ਆ।
ਖਤਮ ਆ ਸੌਦਾ ਸਾਰਾ। ਸਾਰੇ ਹੀ ਕਰਦੇ ਆ ਜੀ। ਹਾਂ।
ਇੱਕੇ ਥਾਲੀ ਦੇ ਚੱਟੇ ਵੱਟੇ ਹੈ।
ਹਾਂਜੀ।
ਨਾ ਕੋਈ ਰਾਜਾ ਚੰਗਾ, ਨਾ ਕੋਈ ਤਾਜਾ ਚੰਗਾ, ਨਾ ਕੋਈ ਆ ਤੁਹਾਡੇ ਡਿੰਪੀ ਵਰਗੇ ਚੰਗੇ ਆ। ਹੁਣ ਆਹ ਡਿੰਪੀ ਵਾਲਾ ਮੈਨੂੰ 2.5 ਸਾਲ ਦੇ ਤੇ 10 ਸਾਲ ਬਾਦਲਾਂ ਕੋਲੇ ਇਹਦੀ ਚੌਧਰ ਸੀ। ਆ ਪਾਣੀਆਂ ਦਾ ਵਿਕਾਸ ਆ, ਵੇਖ ਲਓ ਸਾਡਾ ਛੱਪੜ ਕਿਸੇ ਪਾਸੇ ਤਿਉਂਕਾ ਨਿਕਲ, ਜਦੋਂ ਬੱਦਲ ਆ ਜਾਂਦਾ ਸਾਰੇ ਘਰ ਡੁੱਬਦੇ ਆ। ਵੇਖ ਲੈ ਗਰੀਬਾਂ ਦਾ ਕੀ ਹਾਲ। ਕਣਕ ਇਹਨਾਂ ਨੇ ਖਤਮ ਕਰਤੀ। ਬਿਜਲੀ ਦੇ ਬਿੱਲ ਇਹਦੇ ਆਉਂਦੇ ਨਹੀਂ, ਕਿਹੜਾ ਦਾ ਨਹੀਂ ਆਉਂਦੇ? ਮੇਰਾ ਵੇਖੋ ਜਾ ਕੇ ਬਿੱਲ 5700 ਹੁਣ ਆਇਆ ਇਹਨਾਂ ਨੇ।
ਜਿਹੜਾ ਉਹ ਆਇਆ ਸੀਗਾ ਇੱਥੇ ਬੇਅੰਤ ਸਿੰਘ ਦਾ ਪੋਤਰਾ, ਉਹ ਕਿਸਾਨਾਂ ਨੂੰ ਕਹਿੰਦਾ ਇਹ ਤਾਂ ਤਾਲਿਬਾਨ ਨੇ।
ਉਹ ਤਾਂ ਬਈ ਸਾਰਾ ਕੁਝ ਆਖੂ ਜਦੋਂ ਉਹਨੂੰ ਚੌਧਰ ਮਿਲ ਗਈ। ਜੇ ਮੈਨੂੰ ਕੋਈ ਮੰਤਰੀ ਬਣਾ ਦੇ, ਮੈਨੂੰ ਹੀ ਆਖੂਗਾ। ਇਹਨਾਂ ਚੌਧਰ ਬਣ ਗਈ, ਹਰੇ ਨੂੰ ਮੰਤਰੀ ਬਣਾਤਾ। ਜਿਹੜਾ ਬੰਦਾ ਹਾਰ ਗਿਆ ਉਹਨੂੰ ਮੰਤਰੀ ਬਣਾਤਾ, ਉਹ ਤਾਂ ਵੀ ਕੁਛ ਖਵਾਈ ਜਾਣਾ ਉਹ ਤੋਂ, ਉਹ ਤਾਂ ਗੱਠ ਪੁਤਲੀ ਹੈ।
ਅੱਛਾ, ਨੌਜਵਾਨ ਮੁੰਡਾ ਵੀ ਹੈਗਾ ਆਪਣੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਛੋਟੇ ਵੀਰ, ਕੀ ਉਮਰ ਆ ਤੁਹਾਡੀ?
ਮੇਰੀ ਉਮਰ 20 ਸਾਲ ਹੈ ਜੀ।
20 ਸਾਲ, ਤੁਸੀਂ 20 ਸਾਲ ਉਮਰ ਹੈ, ਵੋਟ ਤੁਸੀਂ ਪਾਤੀ ਪਿਛਲੀ ਵਾਰੀ ਵੀ, ਐਤਕੀ ਸਰਪੰਚੀ ਚ ਪਾਈ ਆ। ਚਲੋ, ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਲੀਡਰ ਹੋਣੇ ਚਾਹੀਦੇ ਆ? ਲੀਡਰਾਂ ਬਾਰੇ ਪੂਰਨ ਤੌਰ ਦੇ ਉੱਤੇ, ਸਾਰੇ ਲੀਡਰਾਂ ਦੀ ਗੱਲ ਕਰਦਾ ਮੈਂ, ਇੱਕ ਵਿਸ਼ੇਸ਼ ਦੀ ਗੱਲ ਨਹੀਂ ਕਰਦਾ। ਤੁਸੀਂ ਨੌਜਵਾਨ ਪੀੜ੍ਹੀ ਵਿਚਾਰ ਕੀ ਰੱਖਦੇ ਹੋ?
ਲੀਡਰ ਜੀ ਆਪਾਂ ਨੂੰ ਤਾਂ ਕੰਮ ਹੀ ਚਾਹੀਦਾ ਜੀ, ਲੀਡਰਾਂ ਤੋਂ ਆਪਾਂ ਕੁਛ ਨਹੀਂ ਲੈਣਾ ਜੀ।
ਆਪਾਂ ਤਾਂ ਕੰਮ ਹੋਣਾ ਚਾਹੀਦਾ ਪਿੰਡ 'ਚ ਜੀ।
ਕੰਮ ਕੋਈ ਦਿੰਦਾ ਨਹੀਂ।
ਕੰਮ ਕੋਈ ਨਹੀਂ ਦੇ ਰਿਹਾ ਜੀ, ਕੋਈ ਕਾਂਗਰਸ ਨਹੀਂ, ਕੋਈ ਝਾੜੂ ਨਹੀਂ, ਕੋਈ ਨਹੀਂ ਕੰਮ ਦੇ ਰਿਹਾ ਜੀ। ਹਾਂਜੀ।
ਕੀ ਕੰਮ ਕੀ ਹੈ ਤੁਹਾਡੇ ਖਾਸ? ਤੁਸੀਂ ਕੀ ਸਮਝਦੇ ਹੋ ਵੀ ਪਿੰਡਾਂ ਦੇ ਵਿੱਚ ਅਸਲ ਕੰਮ ਕੀ ਨੇ? ਦੇਖੋ, ਸਾਡੇ ਵੀ ਚਿੱਟੀ ਦਾੜੀ ਹੋ ਚੱਲੀ ਆ।
ਕੰਮ ਤੁਸੀਂ ਆਹ ਵੇਖ ਲਓ ਜੀ, ਆਹ ਸਾਡਾ ਛੱਪੜ ਤੇ ਮਾੜੀ ਘਕਾਏ ਵੀ ਕੈਮਰਾ ਜੀ, ਮਾੜਾ ਜੀ ਆਹ ਵੇਖ ਲਓ ਜੀ ਸਾਰਾ ਜੀ।
ਹਾਂ, ਘਕਾ ਦਿੰਨੇ, ਘਕਾ ਦਿੰਨੇ ਆ। ਹਾਂ,
ਇਹ ਕਿੰਨੇ ਸਾਲ ਹੋ ਗਏ ਐਂ ਹੈ ਕਿ ਕੋਈ ਸਰਕਾਰ ਆਈ ਚੱਲੇ, ਇਹ ਨਹੀਂ ਹੋਇਆ ਪਹਿਲਾਂ ਸਾਰਿਆਂ ਨਾਲ।
ਹੂੰ ਹੂੰ
ਤੇ ਹੋਰ ਜੇ ਗਲੀਆਂ ਨਾਲੀਆਂ ਉਹ ਬਣੀ ਜਾਂਦੀਆਂ ਜੀ, ਪਰ ਆਹ ਨਹੀਂ ਇੱਥੋਂ ਨਿਕਲ ਰਿਹਾ ਕੋੜ।
ਨਹੀਂ, ਹਜੇ ਵੀ ਪਿੰਡਾਂ ਨੂੰ ਗਲੀਆਂ ਨਾਲੀਆਂ 'ਚ ਹੀ ਦੱਬੀ ਫਿਰਦੇ ਆ, ਕੋਈ ਹੋਰ ਵਿਕਾਸ ਸਕੂਲਾਂ ਦੇ ਅੱਛਾ,
ਹਾਂਜੀ ਹਾਂਜੀ, ਨਹੀਂ ਹੋਰ ਕੋਈ ਵਿਕਾਸ ਨਹੀਂ ਗਾ ਜੀ, ਹੋਰ ਹਜੇ ਕੋਈ ਵਿਕਾਸ ਨਹੀਂ ਹੋਇਆ ਜੀ।
ਇਸ ਪਾਸੇ ਹੈ ਜੀ।
ਹਾਂ, ਹੋਰ ਕੋਈ ਨਹੀਂ ਹੋਇਆ ਜੀ।
ਹਾਂਜੀ,
ਹਸਪਤਾਲ ਜਿਹੜੀਆਂ ਪੈਲਸਾਂ ਬਣੀਆਂ ਸੀਗੀਆਂ ਉਹ ਢਾਹ ਦਿੱਤੀਆਂ ਤੇ ਹੁਣ ਨਵੀਆਂ ਬਣ ਨਹੀਂ ਰਹੀਆਂ।
ਹਾਂ ਹਾਂ ਜੀ।
ਚਰਨਜੀਤ ਸਿੰਘ ਚੰਨੀ ਆ ਰਹੇ ਨੇ ਜੀ ਇਸ ਮੰਦਿਰ 'ਚ, ਦਿਓ ਦਰਸ਼ਨ ਜੀ।
ਹਾਂਜੀ।
ਕੌਣ ਆ ਰਿਹਾ ਜੀ?
ਚਰਨਜੀਤ ਸਿੰਘ ਚੰਨੀ ਜੀ।
ਅੱਛਾ ਜੀ, ਕੀ ਕੁਛ ਲੈ ਕੇ ਆ ਰਹੇ ਆ ਜੀ ਉੱਥੇ ਇਲਾਕੇ ਲਈ?
ਸਤਿ ਸ਼੍ਰੀ ਅਕਾਲ ਜੀ। ਇਲਾਕੇ ਲਈ ਜੀ, ਇਲਾਕੇ ਲਈ ਸਭ ਕੁਝ ਹੀ ਲਿਆਉਂਦੇ ਨੇ ਜੀ।
ਹਾਂਜੀ, ਕੀ ਲਿਆਉਣਗੇ ਦੱਸੋ ਸਾਰਾ ਬੰਦੇ।
ਆਹ ਸੜਕਾਂ ਦੇਖੋ ਜੀ ਇੱਥੇ ਬਣਾਈਆਂ, ਗਲੀਆਂ ਦੇਖੋ ਰਾਜੇ ਦੀਆਂ ਕਿੰਨੀਆਂ ਵਧੀਆ ਬਣਾਏ ਹੋਏ ਨੇ, ਬਹੁਤ ਵਧੀਆ ਬਣਾਇਆ ਸਰ।
ਅੱਛਾ ਜੀ, ਠੀਕ ਹੈ ਜੀ। ਆਪਣਾ ਪਿੰਡ ਹੈ ਜੀ ਇਹੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਸੋ ਦੱਸੋ ਜੀ ਪਿੰਡ ਦੇ ਵਿੱਚ ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ।
ਹਾਂਜੀ
ਕੁਛ ਤਾਂ ਰਾਜੇ ਨੇ ਕੰਮ ਚੰਗੇ ਕਰਿਆ।
ਅਮਰੀਕ ਸਿੰਘ ਜੀ,
ਮੰਡੀ 'ਚ ਸਾਡੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਸੀ ਜਦੋਂ ਉਤਰਦਾ ਸੀ।
ਹਾਂਜੀ
ਹਾਂਜੀ।
ਜੀ।
ਸੜਕਾਂ ਦਾ ਕੰਮ ਉਹਨੇ ਕਰਿਆ, ਜਿਹੜੀ ਗੱਲ ਆ ਉੱਥੇ ਮੰਨਣਾ ਪਊ।
ਹੂੰ
ਇਹ ਆਹ ਵਾਟਰ ਬਾਕਸ ਬਣਾਇਆ ਜੀ,
ਇੱਕ ਉਹਦਾ ਸ਼ਟਰ ਬਣਾ ਕੇ ਦਿੱਤਾ ਬਹੁਤ ਤਕੜਾ।
ਹਾਂ,
ਸ਼ੈੱਡ ਬਣਾ ਕੇ ਦਿੱਤਾ,
ਸ਼ੈੱਡ ਬਣਾ ਕੇ ਦਿੱਤਾ ਜੀ,
ਸ਼ੈੱਡ ਬਣਾਇਆ ਜੀ।
ਸੜਕਾਂ ਸਾਰੀਆਂ ਪੱਕੀਆਂ ਵਧੀਆ ਕਰਾਤੀਆਂ।
ਆਹ ਝੌਂਪੜੀਆਂ ਜਿਹੜੀਆਂ ਬਣਾਈਆਂ ਇਹ ਉਹਨੇ ਬਣਾਈਆਂ।
ਇਹ ਰਾਜੇ ਦੀ ਦੇਣ ਹੈ।
ਅੱਛਾ,
ਇਹਨਾਂ ਨੇ ਤਾਂ 2.5 ਸਾਲ 'ਚ ਕਿਸੇ ਦੀ ਟੂਟੀ ਵੀ ਨਹੀਂ ਲਾਈ ਮਾਂ ਦੇ ਪੁੱਤਾਂ ਨੇ।
ਹੂੰ
2.5 ਸਾਲ 'ਚ ਜੀ ਇਤਿਹਾਸ ਪੂਰਾ ਵਧੀਆ ਰਚਤਾ ਇਹਨਾਂ ਨੇ।
ਹੂੰ
ਅੱਜ ਦਾ ਇਤਿਹਾਸ ਹੈ ਮਤਲਬ 70 ਸਾਲ ਦਾ, ਨਾ ਤਾਂ DAP ਦੀ ਸ਼ਾਰਟ ਪਈ ਸੀ, ਨਾ ਕਿਤੇ ਜੀਰੀ ਦੀ ਇਹ ਗੱਲ ਹੋਈ ਸੀ।
ਹੂੰ ਜੀ, ਹੂੰ
ਜ਼ਿਮੀਂਦਾਰ ਹੁਣ ਜਦੋਂ ਜੀਰੀ ਨੂੰ ਅੱਗ ਲਾਉਂਦੇ ਨੇ ਉਹਦੇ ਮਗਰ ਪੈਂਦੇ ਨੇ, ਜਦੋਂ ਕਣਕ ਮੱਚਦੀ ਨੇ ਉਦੋਂ ਕੋਈ ਆਉਂਦਾ ਨਹੀਂ ਅਫਸਰ।
ਹੂੰ
ਦੱਸੋ ਫਿਰ ਇਹ ਮਸੀਹਾ ਸਰਕਾਰ ਹੈ?
ਹੂੰ
ਭਗਵੰਤ ਮਾਨ ਗੱਪ ਮਾਰਦਾ, ਜਿਹੜੇ ਮਰਜ਼ੀ ਗੱਪ ਮਾਰ ਲਓ, ਭਾਵੇਂ ਤੋਂ ਸੁਖਬੀਰ ਬਾਦਲ ਤੋਂ ਵੀ ਵੱਡਾ ਗੱਪੀ ਹੈ।
ਹੂੰ
ਨਹੀਂ, ਗੱਪ ਤਾਂ ਮਾਰਦੇ ਸਾਰੇ ਹੀ,
ਹਾਂਜੀ,
ਦੱਸੋ।
ਗੱਪ ਤਾਂ ਸਾਰੇ ਮਾਰਦੇ ਇਹਨੇ, ਪਰ ਸਿਰਾ ਹੀ ਲਾਤਾ ਮਾਂ ਦੇ ਪੁੱਤ ਇਹਨੇ।
ਹਾਂ, ਪਰ ਇਹ ਸਾਰਿਆਂ ਤੋਂ ਜ਼ਿਆਦਾ ਨਿਕਲਿਆ, ਇਹ ਸਾਰਿਆਂ ਤੋਂ ਵੱਡਾ ਗੱਪੀ ਨਿਕਲਿਆ ਹੈ।
ਹਾਂਜੀ।
ਹਾਂ, ਗੱਪ ਤਾਂ ਚੱਲਦੇ ਆ, ਸਾਰੇ ਹੀ ਮਾਰਦੇ ਆ, ਪਰ ਹਾਂ, ਓਡਾ ਵੱਡਾ ਗੱਪ
ਅੱਛਾ, ਗੱਪ ਸਾਰੇ ਹੀ ਮਾਰਦੇ ਵੀ ਜਿੱਡਾ ਵੱਡਾ ਬੰਦਾ ਓਡਾ ਵੱਡਾ ਗੱਪ। ਹਾਂ ਹਾਂਜੀ
ਜਿਵੇਂ ਰਿਸ਼ਤੇ ਤੇ ਗੱਪ ਮਾਰਦੇ ਨਾ,
ਹੁਣ ਯਾਰ ਕੀ।
ਹਾਂਜੀ,
ਹਾਂ,
ਰਿਸ਼ਤੇ ਦਾ ਜਦ ਵਿਚੋਲਾ ਗੱਪ ਨਹੀਂ ਮਾਰਦਾ, ਰਿਸ਼ਤਾ ਕਰਾਉਂਦਾ, ਹੁਣ ਉਵੇਂ ਠੋਕਦੇ ਆ ਵੱਡੇ ਵੱਡੇ, ਆਹ ਕਰ ਦਾਂਗੇ, ਆਹ ਕਰ ਦਾਂਗੇ ਬੋਲੀ ਤੇ, ਪਰ ਇਹਨੇ ਮਾਂ ਦੇ ਪੁੱਤ ਨੇ ਸਿਰਾ ਲਾਤਾ ਜਮਾਂ।
ਹਾਂ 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 ਜੀ।
ਇੱਥੇ ਪਿੰਡ ਆਇਆ ਸੀ ਸਾਡੇ, ਸਿਵਾਏ ਚੁਟਕਲਿਆਂ ਤੋਂ ਕੋਈ ਚੱਜ ਦੀ ਗੱਲ ਕੀਤੀ ਨਹੀਂ ਜੀ।
ਅੱਛਾ ਜੀ, ਹੂੰ
ਲੋਕਾਂ ਨੂੰ ਹਸਾ ਕੇ ਚੁਟਕਲੇ ਸੁਣਾ ਕੇ ਸੁਣ ਗਿਆ।
ਹੂੰ
ਇਹ ਕੁਝ ਨਹੀਂ ਕੀਤਾ ਹੱਲ ਵੀ ਕੋਈ ਵੀ DAP ਦੀ ਛੋਟ ਪਈ ਵੀ ਕਿਸਾਨ ਲੈਣਾ 'ਚ ਲੱਗੇ ਪਏ ਆ।
ਇਹ DAP ਨਹੀਂ ਮਿਲ ਰਹੀ, ਸਭ ਤੋਂ ਮੇਨ ਤਾਂ ਕੰਮ ਤਾਂ ਇਹੀ ਹੈ ਨਾ।
ਹਾਂਜੀ, ਝੋਨਾ ਮੰਡੀਆਂ 'ਚ ਕਾਟ ਲਾ ਕੇ ਤੁਲ ਰਿਹਾ ਜੀ।
ਹੂੰ
ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ ਜੀ।
ਹੂੰ
ਦੱਸੋ ਹੱਲ ਕੀ ਪਰਾਲੀ ਦਾ, ਕੀ ਕਰਨ ਲੋਕ ਜੀ?
ਆ ਹੁਣ ਆਹ ਧੁੰਦ ਪੈਣ ਲੱਗ ਪਈ, ਹੁਣ ਪਰਾਲੀ ਹੋਣੀ ਮੱਚਣੀ ਗੀ, ਤੇ ਫਿਰ ਤੁਸੀਂ ਗਾਂਹ ਭੇਜੋਗੇ ਵੀ ਆਹ ਜੱਟਾਂ ਨੇ ਪਰਾਲੀ ਨੂੰ ਅੱਗ ਲਾਤੀ।
ਜੀ, ਹਾਂ
ਅੱਗ ਤਾਂ ਫਿਰ ਲਾਊਂਗਾ ਮੈਂ ਤਾਂ ਆਪ ਹੀ ਲਾਊਂਗਾ ਫਿਰ।
ਹੂੰ ਹੂੰ
ਅੱਗ ਵੀ ਨਹੀਂ ਲੱਗਣ ਲੱਗਦੀ ਹੁਣ ਤਾਂ।
ਹਾਂ, ਅੱਗ ਲੱਗਣੀ ਵੀ ਨਹੀਂ, ਮੱਚਣਾ ਨਹੀਂ ਉਵੇਂ ਸਵਾਰ ਕੇ, ਤੇ ਝੋਨਾ ਵੀ ਨਹੀਂ ਤੁਲਦਾ ਗਾ।
ਜੀ ਜੀ। ਸੋ ਜੇ ਗੱਲ ਕੀਤੀ ਸੀ ਤੇ ਬਾਜੀ ਤੋਂ, ਹੁਣ ਬਾਜੀ 'ਚ ਸੀਪ ਕਿਹਦੀ ਲੱਗਦੀ ਹੈ ਇਹ ਆਪਾਂ ਨੂੰ ਪਤਾ ਲੱਗ ਜੂਗਾ। ਪਿੰਡ ਦੇ ਬੰਦੇ ਇਕੱਠੇ ਹੋ ਕੇ ਭਲਾਈਆਣੇ ਦੇ, ਇਹ ਭਲਾਈਆਣਾ ਪਿੰਡ ਜਿਹੜਾ ਜੀ ਵੱਡੇ ਪਿੰਡਾਂ 'ਚੋਂ ਇੱਕ ਹੈ।
ਦੋਦਾ ਉਦੋਂ ਵੱਡਾ ਆ ਜਾਂਦਾ, ਕੋਟ ਭਾਈ ਆ ਗਿਆ, ਫਿਰ ਭਾਈ ਕੋਟ ਭਾਈ ਆ ਗਿਆ, ਭਾਈ ਕੋਟ ਇੱਕੋ ਚੀਜ਼ ਹੀ ਹੋ ਗਈ। ਇਹ ਪੰਜ ਛੇ ਵੱਡੇ ਪਿੰਡ ਨੇ। ਸੋ ਇਦੋਂ ਹਾਂਜੀ ਇਹਨਾਂ ਨੇ ਗੇਮ ਪਲਟਣੀ ਆ ਤੇ ਇਹਨਾਂ 'ਚ ਆਪਾਂ ਪਿੰਡਾਂ ਦਾ ਅੱਜ ਦੌਰਾ ਕਰਾਂਗੇ ਤੇ ਇੱਥੇ ਸੀਪ ਦੀ ਬਾਜੀ ਤੁਹਾਨੂੰ ਦਿਖਾਤੀ ਤੇ ਅੱਗੇ ਦੇਖਦੇ ਆਂ ਕੀ ਬਣਦਾ।
ਵਾ ਦੇਤਾ ਵੀ ਰਾਜਾ ਜਿੱਤੂਗਾ।
ਠੀਕ ਹੈ।
ਜਿਤਾ ਕੇ ਹੀ ਭੇਜਣਾ ਹੈ।
ਉਹ ਤਾਂ ਤੁਹਾਡਾ ਬਿੱਲਾ ਦੱਸੀ ਜਾਂਦਾ ਵੀ ਤੁਸੀਂ ਰਾਜੇ ਕੰਨੀ ਹੋ।
ਨਹੀਂ ਨਹੀਂ ਨਹੀਂ, ਸਾਰਾ ਪਿੰਡ ਹੀ ਬਈ ਰਾਜੇ ਕੰਨੀ ਹੈ। ਹਾਂ, ਕਿਉਂਕਿ ਕੰਮ ਬਹੁਤ
ਮੈਂ ਤਾਂ ਪੱਤਰਕਾਰ ਹਾਂ ਨਾ, ਮੈਨੂੰ ਤਾਂ ਪਤਾ ਵੀ ਤੁਸੀਂ ਕਿਹੜੀ ਭਾਸ਼ਾ ਬੋਲਣੀ ਹੈ। ਮੈਂ ਤਾਂ ਸਾਰਿਆਂ ਦੀ ਗੱਲ ਕਰਨੀ ਹੈ, ਤੁਸੀਂ ਤਾਂ ਬਿੱਲੇ ਵਾਲੇ ਹੋ ਨਾ।
ਨਹੀਂ ਬਾਈ ਯਾਰ, ਆ ਬਾਕੀ ਹੋਰ ਖੜਿਆ, ਬਿੱਲੇ ਤੋਂ ਬਿਨਾ ਖੜਿਆ, ਉਹਨਾਂ ਤੋਂ ਪੁੱਛ ਲਓ, ਬਿਨਾ ਬਿੱਲੇ ਵਾਲੇ ਤੋਂ ਪੁੱਛੋ, ਉਹ ਵੀ ਆਖਣਗੇ ਵੀ ਅਸੀਂ ਰਾਜੇ ਨੂੰ ਜਿਤਾਉਣਾ ਹੈ।
ਠੀਕ।
ਕਿਉਂਕਿ ਕੰਮ ਬਹੁਤ ਕਰਿਆ ਬਈ ਸਾਡੇ ਪਿੰਡ 'ਚ ਸਾਡੇ। ਹਾਂ, ਇੱਕ ਆਉਣ ਵਾਲਾ ਮੁੱਖ ਮੰਤਰੀ ਹੈ। ਹੁਣ ਅਸੀਂ ਇਹ ਇੱਕ ਮੌਕਾ ਖੋਹ ਨਹੀਂ ਸਕਦੇ ਬਾਈ ਜੀ।
ਠੀਕ ਹੈ।
ਹੈ ਹੁਣ ਕਿਤੇ ਜਾਵਾਂਗੇ ਆਖਾਂਗੇ ਬਈ ਗਿੱਦੜਬਾਹੇ ਦਾ ਮੁੱਖ ਮੰਤਰੀ ਹੈ, ਪੰਜਾਬ ਉਹੀ ਚਲਾਉਂਦਾ।
ਗਿੱਦੜਬਾਹੇ 'ਚ ਰਹੇ ਆ ਮੁੱਖ ਮੰਤਰੀ।
ਉਹ ਬਾਈ ਪੁਰਾਣੇ ਸੀ, ਉਦੋਂ ਅਸੀਂ ਛੋਟੇ ਸੀ, ਹੁਣ ਅਸੀਂ ਵੱਡੇ ਹੋਏ ਆਂਗੇ। ਹੈਂ? ਹੁਣ ਅਸੀਂ ਤਾਂ ਹੁਣ ਵਾਲੇ ਨੂੰ ਜਾਣਦੇ ਆ, ਜਿਹੜੇ ਟੱਪ ਗਏ ਉਹ ਪੁਰਾਣੇ ਟਾਈਮ ਦੇ ਸੀਗੇ ਤੇ ਹੁਣ ਵਾਲੇ ਫਿਰ ਮੁੱਖ ਮੰਤਰੀ ਆ ਬਈ। ਅਸੀਂ ਕਿਤੇ ਜਾਵਾਂਗੇ ਤਾਂ ਹੁਣ ਸਾਡਾ ਥੋੜਾ ਨਾਂ ਉੱਚਾ ਹੋ ਜਾਊਗਾ, ਸਤਿਕਾਰ ਹੋਊਗਾ। ਹਾਂ, ਸਾਡਾ ਕੰਮ ਵੀ ਹੋਊਗਾ ਤੇ ਸਾਡਾ ਸਤਿਕਾਰ ਵੀ ਵਧੂਗਾ ਵੀ ਸਾਰਾ ਪੰਜਾਬ ਇੱਥੋਂ ਹੀ ਚੱਲ ਰਿਹਾ, ਗਿੱਦੜਬਾਹੇ ਤੋਂ ਚੱਲ ਰਿਹਾ ਬਈ। ਅਸੀਂ ਮੁੱਖ ਮੰਤਰੀ ਦੇ ਇਲਾਕੇ ਤੋਂ ਆ, ਤਾਂ ਕਰਕੇ ਅਸੀਂ ਬਣਾ ਕੇ ਛੱਡਾਂਗੇ।
ਸਾਡੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਅਗਲੇ ਪਿੰਡ ਵੱਲ ਤੁਰਦੇ ਹਾਂ ਜੀ।
ਅਕਾਲ ਜੀ।
ਪਿੰਡਾਂ ਦੇ ਮਸਲੇ ਕੀ ਹੈ ਜੀ ਅਸਲ ਦੇ ਵਿੱਚ? ਆਪਾਂ ਲੀਡਰਾਂ ਨੂੰ ਪਾਸੇ ਛੱਡ ਦਈਏ ਸਾਰੀਆਂ ਗੱਲਾਂ ਨੂੰ ਵੀ ਕੌਣ ਚੰਗਾ ਹੈ, ਕੌਣ ਮਾੜਾ ਹੈ। ਅਸਲ ਦੇ ਵਿੱਚ ਇਸ ਇਲਾਕੇ ਦੀਆਂ ਜਿਹੜੀਆਂ ਖਾਸ ਮਜਬੂਰੀਆਂ, ਖਾਸ ਤਕਲੀਫਾਂ ਕੀ ਹੈ?
ਤੇ ਸਾਨੂੰ ਤਾਂ ਆਹ ਜਿਹੜਾ ਕੋਈ ਵੀ ਹੈ, ਜਿਹੜਾ ਅਕਾਲੀਆਂ ਦਾ ਅਕਾਲੀ ਆਖੂਗਾ ਵੀ ਜਿੱਤੂਗੇ ਡਿੰਪੀ, ਜਿਹੜਾ ਕਾਂਗਰਸੀ ਆ ਉਹ ਆਖੂਗਾ ਕਾਂਗਰਸੀ ਜਿੱਤੂਗਾ। ਤੇ ਅਸੀਂ ਤਾਂ ਐਵੇਂ ਡਿੰਪੀ ਕੰਨੀ ਆ, ਅਸੀਂ ਆਖਾਂਗੇ ਡਿੰਪੀ ਜਿੱਤੂਗਾ।
ਨਹੀਂ, ਮੈਂ ਜਿੱਤ ਹਾਰ ਦੀ ਗੱਲ ਨਹੀਂ ਕਰਦਾ, ਮਸਲੇ ਕੀ ਨੇ? ਜਿੱਤਣਾ ਹਾਰਨਾ ਇੱਕ ਵੱਖਰੀ ਗੱਲ ਆ। ਆਪਾਂ
ਕੰਮ ਤਾਂ ਕਿਸੇ ਨੇ ਨਹੀਂ ਕਰਨਾ। ਅੱਗੇ ਰਾਜੇ ਵੜਿੰਗ ਨੇ ਕੀ ਕੀਤਾ ਸਾਡੇ ਗੁਆਂਢ 'ਚ ਦੇਖ ਲਓ, ਸਾਰੀਆਂ ਵੀਹਾਂ ਖਰਾਬ ਕੀਤੀਆਂ ਪਈਆਂ। ਤੇ ਹੋਰ ਕੰਮ ਦਾ ਹਿੱਸਾ ਵੈਸਾ ਹੀ ਹੋਣਾ ਵਾ, ਵੋਟਾਂ ਲੈ ਕੇ ਮੁੜ ਕੇ ਆਪੇ ਕੋਈ ਚੰਡੀਗੜ੍ਹ ਵੱਜਦਾ, ਕੋਈ ਕਿਤੇ ਵੱਜਦਾ।
ਤੁਸੀਂ ਇੱਥੇ ਹੀ ਰਹਿ ਜਾਂਦੇ ਹੋ?
ਹਾਂ, ਅਸੀਂ ਇੱਥੇ ਹੀ ਰਹਿ ਜਾਂਦੇ ਹਾਂ।
ਨਹੀਂ, ਬਾਈ ਜੀ ਬੈਠੇ। ਬਾਈ ਜੀ, ਮਸਲੇ ਕੀ ਨੇ ਕਿ ਪਿੰਡਾਂ ਦੇ ਵਿੱਚ ਖੇਤੀ ਨਾਲ ਮਸਲੇ ਕੀ ਨੇ? ਵੋਟਾਂ ਆ ਗਈਆਂ, ਅਸਲ ਵੋਟਾਂ ਦੇ ਵਿੱਚ ਕੀ ਹੁੰਦਾ? ਜਦੋਂ ਇਹੋ ਜਿਹੀਆਂ ਚੋਣਾਂ ਆਉਂਦੀਆਂ ਤਾਂ ਪਿੰਡਾਂ ਨੂੰ ਕਈ ਵਾਰੀ ਵੱਧ ਦੇ ਦਿੰਦਾ ਜਦੋਂ ਉਪ ਚੋਣ ਆਉਂਦੀ ਹੈ ਵੀ ਚਲੋ ਵੀ ਆਪਾਂ ਜਿੱਤਣਾ, ਵਾਹਵਾ ਕੁਛ ਦਿਓ। ਇਹੋ ਜਿਹੀ ਲਾਟਰੀ ਖੁੱਲੀ ਹੈ ਗਿੱਦੜਬਾਹੇ ਵਾਲਿਆਂ ਦੀ?
ਕਿਸੇ ਬਾਈ ਕੋਈ ਨਾ ਰਾਜਾ ਆਇਆ, ਨਾ ਡਿੰਪੀ ਆਇਆ, ਨਾ ਮਨਪ੍ਰੀਤ ਬਾਦਲ ਆਇਆ, ਕੋਈ ਨਹੀਂ ਆਇਆ। ਮੰਡੀ 'ਚ ਕਿਸੇ ਨੇ ਆ ਕੇ ਗੇੜਾ ਮਾਰਿਆ? ਝੋਨਾ ਜੱਟ ਜੱਟ ਦੁਖੀ ਹੋਏ ਪਏ ਆ। ਡਾਈ ਮੂਣੀਆਂ ਰੇਹ ਨਹੀਂ ਮਿਲਦੀ, ਯੂਰੀਆ ਅਸੀਂ ਪਾ ਪਾ ਥੱਲੇ ਕਣਕ ਬੀਜੀ ਜਾਂਦੇ ਆ।
ਮਤਲਬ ਤਾਂ ਇਹ ਹੈ ਵੀ ਸਾਨੂੰ ਤਾਂ ਕਿਸਾਨੀ ਨਾ ਹੈ, ਜੇ ਸਾਡੇ ਕੋਲੇ ਕੁਛ ਹੋਊ ਤਾਂ ਹੀ ਖਾਵਾਂਗੇ, ਸਾਨੂੰ ਹੋਰ ਤਾਂ ਕਿਸੇ ਨੇ ਦੇਣਾ ਨਹੀਂ। ਤੇ ਆਦੇ ਅਸੀਂ ਯੂਰੀਆ ਪਾ ਪਾ ਕਣਕ ਬੀਜਦੇ ਆਂ, ਡਾਈ ਅਮੋਨੀਆ ਰੇਹ ਮਿਲ ਨਹੀਂ ਰਹੀਗੀ। ਤੇ ਉਧਰੋਂ ਪਰਾਲੀ ਹੁਣ ਚੱਕਦਾ ਨਹੀਂ ਕੋਈ, ਨਾ ਮਸ਼ੀਨਾਂ ਵਾਲਾ ਕੱਖ, ਕਾਸੇ ਵਾਲਾ ਕੱਖ ਵਾਲਾ ਨਹੀਂ ਚੱਕਦਾ ਗਾ। ਤੇ ਕੋਈ ਜੱਟ ਸੂਲੀ ਚੜਿਆ ਹੋਇਆ, ਬਿਜਾਈ ਲੇਟ ਹੋਈ ਜਾਂਦੀ ਹੈ ਪੈਰੋਂ ਪੈਰ। ਅੱਗੇ ਇਸ ਰੁੱਤ ਨੂੰ ਸਾਰੀ ਬੀਜੀ ਜਾਂਦੀ ਸੀ।
ਅੱਛਾ, ਇੱਕ ਚੀਜ਼ ਦੱਸੋ, ਇਹ ਦੋਨੇ ਕੰਮ ਕੇਂਦਰ ਤੇ ਸੂਬਾ ਸਰਕਾਰ ਦੇ ਨੇ। ਮਨਪ੍ਰੀਤ ਬਾਦਲ ਬੀਜੇਪੀ ਦੀ ਕੇਂਦਰ ਸਰਕਾਰ ਹੈ, ਡਿੰਪੀ ਇਧਰੋਂ ਆ ਗਿਆ, ਕੋਈ ਇਹਨਾਂ ਨੇ ਇਹ ਸਾਂਝੇ ਮਸਲੇ ਤੇ ਕੋਈ ਗੱਲ ਕੀਤੀ ਤੁਹਾਡੇ ਨਾਲ?
ਨਾ ਜੀ, ਅਸੀਂ ਇਹਨਾਂ ਬਾਰੇ ਜਮਾਂ ਨਹੀਂ, ਅਸੀਂ ਤਾਂ ਕਿਸਾਨੀ ਵਾਲੀ ਗੱਲ ਕਰਨੀ ਹੈ ਬਸ। ਨਾ ਤੈਨੂੰ ਕੋਈ ਪੁਆਇੰਟ ਅਸੀਂ ਦੇਗੇ।
ਨਹੀਂ, ਇਹਨਾਂ ਨੇ ਤੁਹਾਡੇ ਕੋਲੇ ਆਏ ਕਦੇ? ਹਾਂ, ਇਹ ਆਏ ਕਦੇ ਵੀ ਭਾਈ ਤੁਹਾਡਾ ਕੋਈ ਮਸਲਾ ਹੱਲ ਕਰਾਈਏ ਜਾਂ ਤੁਸੀਂ ਇਹਨਾਂ ਨਾਲ?
ਜੇ ਤੁਹਾਨੂੰ ਮੈਂ ਪਹਿਲਾਂ ਹੀ ਸਵਾਲ ਦੱਸਤਾ ਵੀ ਕੋਈ ਨਹੀਂ ਪਹੁੰਚਿਆ। ਮੰਡੀ 'ਚ ਪਹੁੰਚਣ ਦਾ ਹੱਕ ਬਣਦਾ ਹਰੇਕ ਮੰਤਰੀ ਦਾ, ਆਉਣ ਦਾ ਹੱਕ ਬਣਦਾ ਹੈ।
ਪਿੰਡ ਦੀਆਂ ਕੀ ਮੱਲਣ ਦੀਆਂ ਖਾਸ ਮੁਸ਼ਕਲਾਂ ਕੀ ਨੇ? ਪਿੰਡ ਮੱਲਣ ਦੇ ਵਿੱਚ ਕੀ ਪੈਸਾ?
ਆ ਮੁਸ਼ਕਲ ਤੁਹਾਨੂੰ ਦਿਸੀ ਜਾਂਦੀ ਆ, ਗਲੀਆਂ ਨਾਲੀਆਂ ਵੇਖ ਲਓ, ਬੰਨ ਵੱਜੇ ਪਏ ਚਾਰ ਚੁਫੇਰੇ। ਆਹ ਗਲੀ ਟੱਪ ਜਾ, ਉਹ ਗਲੀ ਟੱਪ ਜਾ, ਕਿਤੇ ਦੱਸ ਮੈਨੂੰ ਆਹ ਚੌਂਟਾ ਹੈ ਜਾਂ ਜਿੱਥੇ ਆ ਚਾਰ ਸੱਤ ਵੀਹਾਂ ਪੈਂਦੀਆਂ
ਜੀ,
ਤੇ ਉਹ ਵੀ ਖਰਾਬ ਹੋਇਆ ਪਿਆ ਸਾਡਾ, ਤੁਹਾਨੂੰ ਦਿਸੀ ਜਾਂਦਾ ਬਾਈ।
16 ਸਾਲ ਹੋ ਗਏ ਆ ਸੜਕ ਬਣੀ ਨੂੰ।
ਬਾਈ ਜੀ, ਆਓ ਬਾਈ ਜੀ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਕੀ? ਹਾਂਜੀ।
ਬਾਈ, 16 ਸਾਲ ਹੋ ਗਏ ਇੱਥੇ ਕਿਸੇ ਨੇ ਕੋਈ ਸੜਕ ਨਹੀਂ ਬਣਾਈ। ਜਿਹੜੀ ਸੜਕ ਜਿੱਥੇ ਪਈ ਹੈ, ਜਿਵੇਂ ਟੁੱਟੀ ਆ।